ਬੁਲਾ ਜਿਹਨੂੰ ਬੁਲਾਉਣਾ ਹੈ। ਤੁਸੀਂ ਸਾਰਾ ਗਊ ਦਾ ਇੱਕੋ ਕੀਤਾ ਹੋਇਆ।
ਸਾਢੇ ਚਾਰ ਸਾਲ ਹੋ ਗਏ ਮੇਰਾ ਬੰਦੇ ਮਾਰਿਆਂ ਨੂੰ ਇਹਨਾਂ ਨੂੰ।
ਵੱਖਰੀ ਗੱਲ ਹੈ, ਤੂੰ ਵੱਖਰੀ ਆਪਣਾ ਰੱਖ ਆਪਣੀ ਗੱਲ, ਵੈਸੇ ਆਪਣੀ ਗੱਲ ਰੱਖ ਤੂੰ ਜਿਹੜੀ।
ਮੁਲਾਜ਼ਮਾਂ ਸਾਰਿਆਂ ਦੀ ਬਣਾ ਵੀਡੀਓ ਤੂੰ।
ਮੁਲਾਜ਼ਮਾਂ ਦੀ ਵੀ ਬਣਨੀ ਨਾਲ।
ਹੈ ਨਹੀਂ, ਹਾਂ, ਤੁਹਾਡੀ ਕੋਈ ਹੈਗੀ ਤੁਹਾਡੀ?
ਦੀਦੀ ਦਾ ਮੈਂ ਫੋਨ ਲਾਵਾਂ ਮਾੜਾ ਜਿਹਾ, ਫੋਨ ਲਾਵਾਂ ਮਾੜਾ ਜਿਹਾ। ਭੈਣੇ ਫੋਨ ਭੈਣੇ।
ਉਹਨਾਂ ਨੂੰ ਫੋਨ ਕੀਤਾ ਉਹਨਾਂ ਨੂੰ? ਮੈਨੂੰ ਦੱਸ ਕਿਹੜਾ ਨੰਬਰ ਲਾਉਣਾ? ਚੱਲ ਨੰਬਰ ਦੱਸ।
ਨੰਬਰ ਨਹੀਂ ਬਿਜੀ ਚੇਤਾ। ਬਣਾ ਲਾ, ਬਣਾ ਲਾ ਭਰਾਵਾ।
ਨਹੀਂ, ਤੁਸੀਂ ਆ ਕੇ ਤੇ ਬਦਤਮੀਜ਼ੀ ਕਰਨ ਦੇ ਆ। ਜੇ ਤੁਹਾਡੇ ਕੋਲ ਕੋਰਟ ਦੇ ਆਰਡਰ ਆਪੇ ਉਹ ਫੋਲੋ ਕਰਨਗੇ ਉਹ।
ਦੇ ਦੇ ਮੈਂ ਫੋਨ ਕਰ, ਮੇਰਾ ਫੋਨ ਮਾੜਾ ਫੋਨ ਦੇ ਦੇ, ਫੋਨ ਕਰ।
ਇਹਨਾਂ ਪੂਰੀ ਕੁੱਟਮਾਰ ਕੀਤੀ
ਕੋਈ ਨਾ ਫੋਨ ਦੇ ਦੇ, ਕੋਈ ਲਾਲੜ ਦੇ।
ਅੱਛਾ।
ਕੋਈ ਮੈਂ ਕੁੱਟ ਮਾਰ ਨਹੀਂ ਕੀਤੀ।
ਨਹੀਂ, ਕਿਉਂ ਨਹੀਂ ਕੀਤੀ?
ਕੁੱਟ ਮਾਰਦਾ ਮੈਂ ਮੌਕੇ ਦਾ ਗਵਾਹ ਵਾਂ। ਤੁਸੀਂ ਉਹਦਾ ਬੈਗ ਗਿੱਟਾ ਦੇ ਕੇ ਵਿੱਚ ਤਾਕੀ ਲਾਉਣ ਦੇ ਧੱਕੇ ਨਾਲ ਜ਼ੋਰ ਨਾਲ ਕੁੱਟ ਮਾਰ ਕਿਉਂ ਨਹੀਂ ਕੀਤੀ?
ਕਾਹਦੇ ਚ, ਗੱਡੀ ਚ?
ਆਹੋ, ਗਿੱਟਾ ਬਾਹਰ ਸੀਗਾ।
ਇਹ ਇਹ ਧੱਕਾ ਮਾਰਨੀ, ਉਹ ਧੱਕੇ ਲਾਉਣੀ, ਉਹ ਧੱਕੇ ਲਾਉਂਦੀ ਜੋ।
ਨਹੀਂ, ਪਹਿਲੀ ਗੱਲ ਤੇ ਲੋਕਲ ਪੁਲਿਸ ਕਿੱਥੇ ਆ? ਹਾਂਜੀ, ਲੋਕਲ ਪੁਲਿਸ ਕਿੱਥੇ ਆ? ਲੋਕਲ ਪੁਲਿਸ ਨੂੰ ਬੁਲਾਉਂਦੇ ਨਾ ਤੁਸੀਂ, ਉਹਨਾਂ ਦੀ ਮਰਜ਼ੀ।
ਮੈਂ ਸਰ, ਸਾਡੀ ਗੱਲ ਆ, ਸਾਨੂੰ ਸਰ ਨੇ ਫੋਨ ਕੀਤਾ, ਮੁੰਸ਼ੀ ਸਰ ਨੇ, ਅਸੀਂ ਆਏ ਆ। ਸਾਨੂੰ ਉਹਨਾਂ ਨੇ ਕਿਹਾ ਕਿ ਸਰ ਦੇ ਨਾਲ ਜਾਣਾ ਸੀ, ਸਰ ਦੇ ਨਾਲ ਆਏ। ਸਾਡਾ ਕੰਮ ਆ ਉਹਨਾਂ ਦੇ ਨਾਲ ਆਉਣਾ, ਡਿਊਟੀ ਕਰਨਾ। ਹਾਂਜੀ, ਤੁਸੀਂ ਉਹਨਾਂ ਨੂੰ ਪੁੱਛੋ ਜੋ।
ਧੱਕਾ ਲਾਉਂਦੀ ਉਹ।
ਉਹ ਨਾਲ ਹੀ ਧੱਕਾ ਲਾਉਣ ਵਾਸਤੇ ਆਈ ਹੈ।
ਲੋਕਲ ਪੁਲਿਸ ਨੂੰ ਨਹੀਂ ਤੁਸੀਂ ਸੂਚਿਤ ਕੀਤਾ?
ਜਾਂਦਿਆਂ ਕਰਨਾ ਹੁਣ ਜੀ।
ਹਾਂਜੀ।
ਹੁਣ ਜਾਂਦਿਆਂ ਕਰਨਾ।
ਨਹੀਂ, ਵੈਸੇ ਤੁਸੀਂ ਪਹਿਲਾਂ ਨਹੀਂ ਕਰਨਾ ਹੁੰਦਾ?
ਨਹੀਂ।
ਹਾਂ, ਤੁਸੀਂ ਉਹਨਾਂ ਦੀ
ਤਲਾਹ ਤਲਾਹ ਜਾਂਦੇ ਦੇਣੀ, ਤਲਾਹ ਅਸੀਂ ਵੀ ਲੈ ਕੇ।
ਨਹੀਂ ਨਹੀਂ, ਤੁਸੀਂ
ਜਾਂਦਿਆਂ ਹਾਂ, ਤਲਾਹ ਹੀ ਲੈ ਕੇ ਚੱਲੇ ਆ, ਕੇਸ ਕਰਵਾਉਣਾ।
ਤੁਸੀਂ ਇਹਨਾਂ ਨੂੰ ਅਹ, ਸੂਚਨਾ ਦੇਣੀ ਹੁੰਦੀ ਨਾ, ਉਹਨਾਂ ਦੇ ਏਰੀਏ 'ਚ ਆਏ ਆ ਤੁਸੀਂ, ਹੈਂ? ਇੱਦਾਂ ਨਹੀਂ ਨਾ ਵੀ ਉਹ ਦੂਜਾ ਪਰਿਵਾਰ।
ਦੋ ਹੋਰ ਹੀ ਤੁਹਾਡੇ ਨਾਲ। ਕਿਉਂ ਉਹਨਾਂ ਨੂੰ ਥੋੜਾ ਤਾਂ ਨਹੀਂ ਕੇਸ ਨਾਲ ਤੁਹਾਡੇ? ਆਹ ਚਲੋ ਬੁਲਾਓ।
ਉਹ ਜਿਵੇਂ ਤੇ ਮੈਂ ਰੋੜੀ
ਇਹ ਕੋਈ ਤਰੀਕਾ ਥੋੜੀ ਆ ਵੀ ਆ ਕੇ ਤੁਸੀਂ ਜਿੱਦਾਂ ਮਰਜ਼ੀ ਆ ਕੇ ਕਿਸੇ ਨੂੰ ਵੀ ਜਦੋਂ ਮਰਜ਼ੀ ਫੜ ਲਓ।
ਭੈਣ ਜੀ, ਕੀ ਤੁਹਾਡਾ ਨਾਂ ਔਰ ਕੀ ਤੁਹਾਡਾ ਪੂਰਾ ਪਤਾ?
ਨਾਮ ਡਾਕਟਰ ਸੰਦੀਪ ਕੌਰ ਹੈ, ਮੈਂ ਪਿੰਡ ਪੰਡਾਲ ਬੇਟ ਦੀ ਰਹਿਣ ਵਾਲੀ ਹਾਂ।
ਅੱਜ ਕੀ ਤੁਹਾਡੇ ਨਾਲ ਜਿਹੜੀ ਘਟਨਾ ਵਾਪਰੀ, ਕੀ ਹੈ ਪੂਰਾ ਮਾਮਲਾ?
ਇਹ ਘਟਨਾ ਜੀ, ਪੰਜ ਸਾਲ ਪਹਿਲਾਂ ਮੇਰਾ ਐਕਸੀਡੈਂਟ ਹੋਇਆ ਸੀਗਾ।
ਤੁਹਾਡੀ ਗੱਡੀ ਨਾਲ?
ਹਾਂਜੀ, ਮੇਰੀ ਗੱਡੀ ਦਾ ਐਕਸੀਡੈਂਟ ਹੋਇਆ ਸੀ। ਉਹਦੇ ਨਾਲ ਮਤਲਬ ਕਿ ਤਿੰਨ ਬੰਦਿਆਂ ਦੀ ਡੈਥ ਹੋਈ ਸੀ ਤੇ ਉਹ ਰਾਜ ਕੋਰਟ 'ਚ ਚੱਲ ਰਿਹਾ ਸੀ ਕੇਸ ਤੇ ਰਾਜੀਨਾਮਾ ਹੋ ਚੁੱਕਾ ਸੀ। ਮੇਰੀ ਇੰਸ਼ੋਰੈਂਸ ਨੇ, ਜਿੱਦਾਂ ਗੱਡੀ ਦੀ ਇੰਸ਼ੋਰੈਂਸ ਸੀ, ਉਹਨਾਂ ਨੇ ਤਿੰਨਾਂ ਬੰਦਿਆਂ ਨੂੰ ਤੇਰਾਂ ਤੇਰਾਂ ਲੱਖ ਰੁਪਈਆ ਦੇ ਦਿੱਤਾ। ਤੇ ਹੁਣ ਪੰਜ ਸਾਲ ਬਾਅਦ ਇਹ ਬੰਦੇ ਜਿਹੜੇ ਆਏ ਐਸਆਈ ਤੇ ਦੋ ਜਣੇ ਆ ਕੇ ਤਾਂ ਆ ਕੇ ਮੈਨੂੰ ਇਹ ਜਾਂ ਪਹਿਲਾਂ ਧੋਖੇ ਨਾਲ, ਪਹਿਲਾਂ ਇਹਨਾਂ ਥੱਲੇ ਬੁਲਾ ਕੇ ਤੇ ਮੈਨੂੰ ਜ਼ਬਰਦਸਤੀ ਫੜ ਕੇ ਧੂ ਕੇ ਗੱਡੀ 'ਚ ਸਿੱਟਣ ਲੱਗ ਪਏ ਤੇ ਨਾਲੇ ਮੇਰੇ ਮਾਰਿਆ ਇਹਨਾਂ ਨੇ। ਮੇਰੀ ਗੱਲ ਵੀ ਨਹੀਂ ਸੁਣੀ। ਮੈਂ ਉਹ ਤੇ ਮੈਂ ਰੌਲਾ ਪਾਇਆ ਤੇ ਬਿਲਕੁਲ ਫੇਰ ਇਕੱਠੇ ਹੋਏ ਸਾਰੇ ਤੇ ਫਿਰ ਮੇਰੇ ਮੰਮੀ ਡੈਡੀ ਨੂੰ ਬੁਲਾਇਆ ਗਿਆ ਤੇ ਫਿਰ ਗ- ਫਿਰ ਮੈਨੂੰ ਬਾਹਰ ਕੱਢਿਆ। ਮੈਨੂੰ ਧੱਕੇ ਨਾਲ ਹੀ ਮਤਲਬ ਅ, ਵਿੱਚ ਪਾ ਕੇ ਤੇ ਲੈ ਚੱਲੇ ਸੀਗੇ।
ਪੁਲਿਸ ਕੋਲ ਕੋਈ ਅਦਾਲਤੀ ਹੁਕਮ ਹੈ ਅੱਜ ਦੇ?
ਆ ਕੇ ਕਹਿ ਰਿਹਾ ਇੱਕ ਸੌ ਇੱਕ ਸੌ ਇਕਹੱਤਰ ਦਾ ਪਰਚਾ ਦੇ ਦੂੰਗਾ ਤੇਰੇ ਤੇ ਜੇ ਕਿਹਾ ਕੁਛ ਤਾਂ।
ਨਹੀਂ, ਅੱਜ ਪੁਲਿਸ ਕੋਲ ਜਿਹੜੀ ਅ, ਅਦਾਲਤੀ ਹੈਗੀ?
ਕੋਈ ਇਹਨਾਂ ਕੋਲ ਨੋਟਿਸ ਨਹੀਂ, ਕੁਝ ਵੀ ਨਹੀਂ ਹੈਗਾ ਇਹਨਾਂ ਕੋਲ, ਇੱਕ ਵੀ ਪੇਪਰ ਨਹੀਂ। ਇਹ ਪੁਰਾਣਾ ਉਹ ਵੀ ਫੋਨ ਤੇ ਦਿਖਾ ਰਹੇ ਆ, ਪੁਰਾ- ਉਹ ਵੀ ਅੱਠਵੇਂ ਮਹੀਨੇ ਦਾ ਪੁਰਾਣਾ ਕੋਈ।
ਪੁਲਿਸ ਦੇ ਨਾਲ ਕੁਝ ਸਿਵਲ ਬੰਦੇ ਸੀ ਜਿਨ੍ਹਾਂ
ਹਾਂਜੀ, ਤਿੰਨ ਬੰਦੇ, ਇੱਕ ਲੇਡੀ ਸੀ ਤੇ ਦੋ ਨਾਲ ਮੁੰਡੇ ਸੀਗੇ ਉਹਦੇ।
ਉਹਨਾਂ ਵੱਲੋਂ ਵੀ ਤੁਹਾਡੇ ਤੇ ਕੋਈ ਮਾਰ ਕੁਟਾਈ ਕੀਤੀ?
ਹਾਂਜੀ, ਉਹਨਾਂ ਦੇ ਨਾਲ ਲੱਗ ਕੇ ਉਹਨਾਂ ਨੇ ਨਾਲ ਲੱਗ ਕੇ ਤੇ ਇਹ ਮਾ- ਨਾਲ ਲੱਗੇ ਹੋਏ ਸੀ ਤੇ ਮੈਂ ਆ ਜਿਹੜੀਆਂ ਦੋ ਜਣੀਆਂ ਮੈਡਮਾਂ, ਇਹਨਾਂ ਤਿੰਨਾਂ ਨੇ ਮਾਰਿਆ ਮੇਰੇ ਤੇ ਨਾਲ ਉਹ ਏਐਸਆਈ ਨੇ ਵੀ ਮਾਰਿਆ। ਆ ਦੇਖੋ, ਮੇਰਾ ਮੂੰਹ ਸਾਰਾ ਸੁੱਜਿਆ ਪਿਆ ਆ, ਆ ਮੇਰਾ ਅ, ਬੁੱਲ ਵੀ ਪਾਟ ਗਿਆ ਸਾਰਾ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੈਂ ਇਹੀ ਮੰਗ ਕਰਦੀ ਹਾਂ ਵੀ ਇਹਨਾਂ ਪ੍ਰਸ਼ਾਸਨ ਕੋਲੋਂ ਵੀ ਮੈਨੂੰ ਐਟਲੀਸਟ ਇਹਨਾਂ ਲੋਕਾਂ ਨੂੰ ਸਸਪੈਂਡ ਕੀਤਾ ਜਾਵੇ, ਇਹੋ ਜਿਹਿਆਂ ਨੂੰ, ਜਿਹੜੇ ਇਹਨਾਂ ਨੂੰ ਕੋਈ- ਕੋਈ ਨਿਆਂ ਸਾਨੂੰ ਮਿਲਣਾ ਚਾਹੀਦਾ। ਬਿਨਾਂ ਕਿਸੇ ਮਤਲਬ ਤੋਂ ਇਹ ਕਿੱਦਾਂ ਕਿਸੇ ਤੇ ਹੱਥ ਚੁੱਕ ਸਕਦੇ ਆ? ਕੀ ਇਹਨਾਂ ਨੂੰ ਵਰਦੀ 'ਚ ਆ ਕੇ ਇੰਨੀ ਖੁੱਲ੍ਹ ਮਿਲੀ ਹੋਈ ਆ ਵੀ ਇਹ ਜਿੱਥੇ ਮਰਜ਼ੀ ਜਾ ਕੇ ਹੱਥ ਹੱਥ ਚੁੱਕ ਦੇਣਗੇ? ਇੱਕ ਪੜ੍ਹੀ ਲਿਖੀ ਕੁੜੀ ਆ ਮੈਂ, ਕੋਈ ਅਨਪੜ੍ਹ ਥੋੜ੍ਹੀ ਆ, ਅਨਪੜ੍ਹ ਤੇ ਵੀ ਨਹੀਂ ਬਣਦਾ ਜੀ ਇੱਦਾਂ।
ਤੁਸੀਂ ਜਿਹੜਾ ਤੁਹਾਡਾ ਕੋਰਟ ਦੇ ਵਿੱਚ ਕੇਸ ਵਿਚਾਰ ਅਧੀਨ ਆ, ਤੁਸੀਂ ਉਹਦੀ ਮਤਲਬ ਪੇ- ਪੇਸ਼ ਹੋ ਰਹੇ ਹੋ ਕੋਰਟ?
ਹਾਂ ਨਹੀਂ, ਮੇਰੇ ਕੋਲ ਐਬਸੈਂਟਸ ਲੱਗੀਆਂ ਸੀ ਤੇ ਮੈਂ ਮੈਂ ਕਿਸੇ ਹੋਰ ਕੇਸ ਦਾ ਕਰਕੇ ਬਾਹਰ ਸੀਗੀ, ਉਹਦਾ ਕਰਕੇ ਮੇਰੀਆਂ ਐਬਸੈਂਟ ਲੱਗ ਗਈਆਂ ਤੇ ਮੇਰੇ ਵਕੀਲ ਨੇ ਕੇਸ ਲਾਇਆ ਆ, ਉਹ ਬਾਹਰੋਂ ਬਾਹਰ ਜ਼ਮਾਨਤ ਹੋਣੀ ਆ। ਇਹ ਤਾਂ ਧੱਕੇ ਨਾਲ, ਨਾ ਇਹਨਾਂ ਕੋਲ ਕੋਈ ਵਾਰੰਟ ਹੈ, ਨਾ ਕੋਈ ਕੁਝ ਵੀ ਨਹੀਂ। ਇਹ ਉਹ ਸਿਰਫ ਉਹ ਮੈਡਮ ਜੀ ਇਹਨਾਂ ਨੂੰ ਨਾਲ ਲੈ ਕੇ ਆ ਗਈ ਤਾਂ ਆਹ ਮੈਨੂੰ ਧੱਕੇ ਨਾਲ ਚੱਕ ਕੇ ਵਿੱਚ ਪਾਉਣ ਲੱਗ ਪਏ। ਉਹ ਵੀ ਇਸ ਕਰਕੇ ਵੀ ਪੈਸੇ ਉਹਨਾਂ ਨੂੰ ਮਿਲੇ ਆ, ਪੈਸੇ ਲੈ ਕੇ ਖਾ ਕੇ, ਤੇਰਾਂ ਲੱਖ ਰੁਪਈਆ ਇਸ ਬੀਬੀ ਨੇ ਲਿਆ ਆ, ਤੇਰਾਂ ਲੱਖ ਲੈ ਕੇ ਖਾ ਕੇ ਤੇ ਹੁਣ ਫੇਰ ਦੁਬਾਰਾ ਚਾਰ ਸਾਲ ਬਾਅਦ ਮੇਰੇ ਦੁਆਲੇ। ਆ ਦੇਖੋ, ਮੇਰਾ ਬੁੱਲ ਵੀ ਪਾੜ ਦਿੱਤਾ ਇਹਨਾਂ ਨੇ ਮਾਰ ਮਾਰ।
ਕੁੱਲ ਕਿੰਨੇ ਲੋਕਾਂ ਨੇ ਤੁਹਾਡੀ ਕੁੱਟਮਾਰ ਕੀਤੀ ਹੈ?
ਇਹ ਤਿੰਨ ਜਣੇ ਪੁਲਿਸ ਵਾਲੇ ਸੀ ਤੇ ਦੋ ਜਣੇ ਉਹ, ਪੰਜ ਜਣੇ ਸੀ।
ਕੀ ਤੁਹਾਡਾ ਨਾਂ ਔਰ ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਾਮ ਸ਼ਰਨਜੀਤ ਕੌਰ ਆ, ਪਿੰਡ ਸਾਡਾ ਥੋਥੀਆਂ ਵਾ।
ਅੱਛਾ, ਕੀ ਅੱਜ ਮਾਮਲਾ ਤੁ-
ਮੇਰਾ ਸਰਦਾਰ ਰਵਿੰਦਰ ਸਿੰਘ ਮੇਰੇ ਘਰ ਵਾਲੇ ਦਾ ਨਾਮ ਸੀ, ਜਿਹੜਾ ਸੰਦੀਪ ਕੌਰ ਨੇ ਉਹਦਾ ਐਕਸੀਡੈਂਟ ਰੋਡ ਕੀਤਾ ਸੀ। ਇੱਕ ਉਹਨਾਂ ਨਾਲ ਇੱਕ ਉਹਨਾਂ ਨਾਲ ਪੰਮਾ ਸਿੰਘ ਸੀ, ਇੱਕ ਉਹਨਾਂ ਦੇ ਨਾਲ ਮਰੀਕ ਸਿੰਘ ਸੀ। ਇਹਨਾਂ ਤਿੰਨਾਂ ਜਾਣਿਆਂ ਦਾ ਉਹਨਾਂ ਨੇ ਰੋਡ ਦੇ ਉੱਪਰ ਰੋਡ ਤੋਂ ਪਰਾਂ ਹੋਏ ਸੀ ਤੇ ਉਹਨਾਂ ਦੇ ਐਕਸੀਡੈਂਟ ਦੇ ਨਾਲ ਇਹਨੇ ਕੀਤਾ। ਫਿਰ ਇਹ ਉੱਥੇ ਗੱਡੀ ਛੱਡ ਆਈ ਆ, ਗੱਡੀ ਦੇ ਵਿੱਚ ਇਹਦੀ ਸਮੈਕ, ਇਹਦੀਆਂ ਦੋ ਚਾਰ ਚੀਜ਼ਾਂ ਹੋਰ ਵੀ ਉੱਥੇ ਨਿਕਲੀਆਂ ਹੋਈਆਂ, ਇਹ ਉੱਥੇ ਭੰਗੌੜੀ ਹੋ ਗਈ ਆ। ਸਾਡਾ ਸਾਢੇ ਚਾਰ ਚਾਰ ਸਾਲ ਅੱਠ ਮਹੀਨੇ ਹੋ ਗਏ ਸਾਡਾ ਕੇਸ ਚੱਲਦਿਆਂ ਪਿਆ ਨੂੰ, ਇਹਨੇ ਸਾਨੂੰ ਅੱਜ ਤੱਕ ਨਹੀਂ ਸਾਨੂੰ ਮਿਲੇ। ਅੱਜ ਅਸੀਂ ਵਾਰੰਟ ਲੈ ਕੇ ਇੱਥੇ ਇਸ ਪਿੰਡ ਵਿੱਚ ਵੀ- ਪਿੰਡ ਵਿੱਚ ਆਏ ਹੋਏ ਹਾਂ।
ਤੁਹਾਡੇ ਕੋਲ ਅਦਾਲਤੀ ਵਾਰੰਟ ਹੈ?
ਹਾਂਜੀ ਵਾ ਹਾਂਜੀ।
ਤੇ ਫਿਰ ਤੁਹਾਡੇ ਤੇ ਇਲਜ਼ਾਮ ਹੈ ਤੁਸੀਂ ਉਹਦੀ ਕੁੱਟਮਾਰ ਕੀਤੀ? ਕਿਉਂਕਿ
ਮੈਂ ਕੋਈ ਕੁੱਟਮਾਰ ਨਹੀਂ ਕੀਤੀ। ਮੈਂ ਇੰਨਾ ਜ਼ਰੂਰ ਵਾ ਕਿ ਜਿਸ ਤਰ੍ਹਾਂ ਉਹ ਦੀਦੀਆਂ ਸੀ, ਦੀ ਭਾਜੀ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਗੱਡੀ 'ਚ ਬਿਠਾਓ, ਮੈਂ ਨਾਲ ਗੱਡੀ 'ਚ ਬਿਠਾਇਆ ਵਾ।
ਨਹੀਂ, ਉਹ ਤਾਂ ਪੁਲਿਸ ਦੀ ਡਿਊਟੀ ਬਣਦੀ ਹੈ ਨਾ, ਪੁਲਿਸ ਆਪਣੀ ਕਾਰਵਾਈ ਕਰ ਸਕਦੀ ਹੈ, ਨਾ ਕਿ ਤੁਸੀਂ ਇਹ
ਨਹੀਂ ਭਾਜੀ, ਪੁਲਿਸ ਨੇ ਸਾਨੂੰ ਕਿਹਾ ਸੀ ਕਿ ਇਹਨਾਂ ਨੂੰ ਨਾਲ ਬਿਠਾਓ, ਅਸੀਂ ਨਾਲ ਬਿਠਾਇਆ। ਮੈਂ ਕੋਈ ਕੁੱਟਮਾਰ ਨਹੀਂ ਉਹਨਾਂ ਦੇ ਨਾਲ ਕੀਤੀ।
ਮੈਂ ਮੌਕੇ ਤੇ ਗਵਾਹ, ਮੈਂ ਤਾਂ ਖੁਦ ਦੇਖਿਆ ਇਹਨਾਂ
ਮੇਰੇ- ਮੇਰੇ ਵੇਖੋ ਰਗੜਾਂ ਲੱਗੀਆਂ ਹੋਈਆਂ।
ਹਾਂ ਹਾਂ।
ਬਸ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਤੁਹਾਡਾ?
ਇਹ ਅਸੀਂ ਨਿਰਮਲ ਸਿੰਘ।
ਇਹ ਕਿਹੜੇ ਥਾਣੇ ਨਾਲ ਸੰਬੰਧਿਤ ਤੁਸੀਂ?
ਤਰਸਿੱਕਾ।
ਇੱਥੇ ਨੂਰਪੁਰ ਜ- ਅ, ਜਨੂਹਾ ਆਏ ਆ ਤੁਸੀਂ, ਕੀ ਪੂਰਾ ਮਾਮਲਾ?
ਪੀ ਪੀਓ ਸੰਬੰਧੀ।
ਸਰ, ਮੈਡਮ ਸੰਦੀਪ ਕੌਰ।
ਇਹ ਕਿਸ ਮਾਮਲੇ ਦੇ ਵਿੱਚ?
ਪੀਓ ਪੀਓ ਗ੍ਰਿਫਤਾਰ ਕਰਨ ਸੰਬੰਧੀ।
ਓਕੇ ਜੀ।
ਹਾਂ।
ਤੇ ਤੁਹਾਡੇ ਕੋਲ ਅਦਾਲਤੀ ਹੁਕਮ ਹੈ?
ਹਾਂਜੀ ਹਾਂਜੀ।
ਤੇ ਤੁਸੀਂ ਲੋਕਲ ਜਿਹੜੀ ਪੁਲਿਸ ਆ ਉਹਨੂੰ ਅ, ਕਿਉਂ ਨਹੀਂ ਨਾਲ ਪੁਲਿਸ
ਹੁਣ ਜਾ ਕੇ ਲੈ ਕੇ ਜਾਵਾਂਗੇ ਤੇ ਫਿਰ ਦੇਵਾਂਗੇ।
ਨਹੀਂ, ਇਸ ਤੋਂ ਪਹਿਲਾਂ ਜਦੋਂ ਆਉਣ ਤੋਂ ਪਹਿਲਾਂ ਪੁਲਿਸ ਜਿਹੜੀ ਲੋਕਲ ਪੁਲਿਸ ਆ ਉਹਨੂੰ ਸੂ- ਸੂਚਨਾ ਦੇਣੀ ਹੁੰਦੀ ਆ।
ਬਾਅਦ ਚ ਅਸੀਂ ਦੇਣੀ ਜਾ ਕੇ, ਜਦੋਂ ਇਹਨਾਂ ਨੂੰ ਲੈ ਗਏ।
ਤੇ ਤੁਹਾਡੇ ਤੇ ਕੁੱਟਮਾਰ ਦੇ ਵੀ ਇਲਜ਼ਾਮ ਆ ਵੀ ਤੁਹਾਡੇ ਵੱਲੋਂ ਕੁੱਟਮਾਰ ਕੀਤੀ ਗਈ ਆ।
ਸਾਨੂੰ ਸਾਨੂੰ ਮਿਲ ਗਏ। ਕਿਹਨਾਂ ਨਾਲ?
ਤੁਹਾਡੇ ਤੇ ਕੁੱਟਮਾਰ ਦੇ ਪਰਿਵਾਰ ਇਲਜ਼ਾਮ ਲਾ ਰਿਹਾ, ਕੀ ਕਹਿਣਾ ਤੁਹਾਡਾ?
ਸਾਡੇ ਹੱਥੀਂ ਪੈਣ ਡਈ ਆ, ਅੱਗੇ ਨਹੀਂ ਜਾਣ ਡਈ, ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕਰਨ ਡਈ ਆ।
ਅਗਲੀ ਕਾਰਵਾਈ ਕੀ ਕਰ ਰਹੇ ਤੁਸੀਂ?
ਇਹਨਾਂ ਨੂੰ ਲੈ ਕੇ ਜਾਵਾਂਗੇ ਤੇ ਅਦਾਲਤ ਦੇ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ।